ਸਤਿ ਸ਼੍ਰੀ ਅਕਾਲ ਜੀ, ਮੈਂ ਜਸਵਿੰਦਰ ਕੌਰ ਤੇ Jaswinder di rasoi 'ਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਮੈਂ ਬਣਾਵਾਂਗੀ ਅੰਬ ਦਾ ਅਚਾਰ, ਜਿਹੜਾ ਕਿ ਲੰਮੇ ਸਮੇਂ ਤੱਕ ਬਿਲਕੁਲ ਵੀ ਖਰਾਬ ਨਹੀਂ ਹੋਏਗਾ। ਤੇ ਅੰਬ ਦੇ ਅਚਾਰ ਦੀ ਰੈਸਿਪੀ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਉਸ ਤੋਂ ਪਹਿਲਾਂ ਜਿਹੜੇ ਵੀ ਮੇਰੀ ਵੀਡੀਓ ਨੂੰ ਪਹਿਲੀ ਵਾਰੀ ਦੇਖ ਰਹੇ ਨੇ, ਪਲੀਜ਼ ਮੇਰੇ ਚੈਨਲ ਨੂੰ Subscribe ਕਰ ਦਿਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਵੀ ਪ੍ਰੈਸ ਕਰ ਦਿਓ ਤਾਂ ਜੋ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚੇ। ਤੇ ਚਲੋ ਰੈਸਿਪੀ ਸਟਾਰਟ ਕਰਦੇ ਹਾਂ।
ਅੰਬ ਦਾ ਅਚਾਰ ਬਣਾਉਣ ਲਈ ਇੱਥੇ ਮੈਂ ਦੋ ਕਿਲੋ ਕੱਚੇ ਅੰਬ ਲੈ ਕੇ ਇਹਨਾਂ ਨੂੰ ਚੰਗੀ ਤਰ੍ਹਾਂ ਧੋ ਕੇ ਸਾਫ਼ ਕੱਪੜੇ ਦੇ ਨਾਲ ਪੂੰਝ ਲਿਆ। ਇਹਨਾਂ ਦੇ ਵਿੱਚ ਬਿਲਕੁਲ ਵੀ ਪਾਣੀ ਨਹੀਂ ਰਹਿਣਾ ਚਾਹੀਦਾ। ਤੇ ਸਭ ਤੋਂ ਪਹਿਲਾਂ ਜਿਹੜਾ ਅੰਬ ਦੇ ਉੱਪਰ ਬਲੈਕ ਪਾਰਟ ਹੈ, ਆਪਾਂ ਉਹਨੂੰ ਉਤਾਰਨਾ ਹੈ। ਉਹਨੂੰ ਉਤਾਰਨਾ ਬਹੁਤ ਜ਼ਰੂਰੀ ਹੈ ਕਿਉਂਕਿ ਇਹਦੇ ਵਿੱਚ ਹਲਕਾ ਜਿਹਾ ਮੋਇਸਚਰ ਹੁੰਦਾ ਜਿਹੜਾ ਕਿ ਜਲਦੀ ਸੁੱਕਦਾ ਨਹੀਂ ਤੇ ਅਚਾਰ ਖਰਾਬ ਹੋ ਜਾਂਦਾ ਹੈ। ਤੇ ਦੇਖੋ, ਬਲੈਕ ਪਾਰਟ ਮੈਂ ਇਹਦਾ ਉਤਾਰ ਦਿੱਤਾ ਤੇ ਹੁਣ ਇਸ ਨੂੰ ਆਪਾਂ ਕੱਟ ਲਵਾਂਗੇ। ਮੈਂ ਇਸ ਤਰੀਕੇ ਨਾਲ ਦੇਖੋ ਇਸ ਨੂੰ ਕੱਟ ਰਹੀ ਹਾਂ। ਅੰਬ ਦੇ ਪੀਸ ਤੁਸੀਂ ਆਪਣੇ ਹਿਸਾਬ ਨਾਲ ਛੋਟੇ ਵੱਡੇ ਜਿੰਨੇ ਤੁਹਾਨੂੰ ਸਾਈਜ਼ ਪਸੰਦ ਹੈ ਉਨੇ ਹੀ ਸਾਈਜ਼ ਦੇ ਵਿੱਚ ਤੁਸੀਂ ਕੱਟ ਸਕਦੇ ਹੋ। ਮੈਂ ਕੋਈ ਬਹੁਤ ਜ਼ਿਆਦਾ ਵੱਡੇ ਵੱਡੇ ਪੀਸ ਨਹੀਂ ਕੱਟਣੇ, ਮੈਂ ਛੋਟੇ ਪੀਸ ਹੀ ਇਸ ਦੇ ਕੱਟ ਰਹੀ ਹਾਂ। ਤੇ ਦੇਖੋ, ਇਸ ਤਰ੍ਹਾਂ ਸਾਰੇ ਹੀ ਪੀਸ ਮੈਂ ਕੱਟ ਕੇ ਰੱਖ ਲੈਣੇ ਨੇ। ਤੇ ਮੈਂ ਇੱਕ ਬਰਤਨ ਦੇ ਵਿੱਚ ਸਾਰੇ ਹੀ ਪੀਸ ਇਸ ਤਰ੍ਹਾਂ ਕੱਟ ਕੇ ਰੱਖ ਲਿੱਤੇ ਨੇ। ਤੇ ਹੁਣ ਇਸ ਨੂੰ ਮੈਂ ਪੱਖੇ ਦੇ ਨੀਚੇ ਸੁਕਾਵਾਂਗੀ। ਤੇ ਇਸ ਤਰ੍ਹਾਂ ਮੈਂ ਟੇਬਲ ਦੇ ਉੱਪਰ ਇੱਕ ਕੱਪੜਾ ਵਿਛਾ ਲਿਆ ਤੇ ਉਸ ਦੇ ਉੱਪਰ ਸਾਰੇ ਅੰਬ ਵਿਛਾ ਦਿੱਤੇ ਨੇ। ਤੇ ਇਹਨਾਂ ਨੂੰ ਮੈਂ ਡੇਢ ਘੰਟੇ ਲਈ ਪੱਖੇ ਦੇ ਨੀਚੇ ਹੀ ਸੁਕਾਵਾਂਗੇ ਹਵਾ ਦੇ ਵਿੱਚ। ਤੇ ਹੁਣ ਇੱਕ ਬਰਤਨ ਲੈ ਲਿਆ ਤੇ ਬਰਤਨ ਦੇ ਵਿੱਚ ਦੋ ਵੱਡੇ ਚਮਚ ਮੈਂ ਸੌਂਫ ਦੇ ਪਾਏ ਨੇ, ਡੇਢ ਵੱਡਾ ਚਮਚ ਮੈਂ ਜੀਰਾ ਪਾਇਆ, ਇੱਕ ਛੋਟੀ ਚਮਚ ਕਾਲੀ ਮਿਰਚ, ਸਾਬਤ ਕਾਲੀ ਮਿਰਚ, ਡੇਢ ਛੋਟੀ ਚਮਚ ਸੁੱਕਾ ਧਨੀਆ ਤੇ ਦੋ ਸਾਬਤ ਲਾਲ ਮਿਰਚਾਂ ਮੈਂ ਇੱਥੇ ਪਾਈਆਂ ਨੇ। ਤੇ ਇਹਨਾਂ ਨੂੰ ਲੋ ਫਲੇਮ ਦੇ ਉੱਪਰ ਡੇਢ ਮਿੰਟ ਲਈ ਰੋਸਟ ਕਰਾਂਗੇ ਤਾਂ ਜੋ ਇਹਨਾਂ ਮਸਾਲਿਆਂ ਦਾ ਜਿੰਨਾ ਵੀ ਮੋਇਸਚਰ ਹੈ ਉਹ ਖਤਮ ਹੋ ਜੇ। ਤੇ ਇਸ ਤਰੀਕੇ ਨਾਲ ਹਿਲਾਉਂਦੇ ਹੋਏ ਦੇਖੋ ਮੈਂ ਇਸ ਨੂੰ ਤਕਰੀਬਨ ਡੇਢ ਮਿੰਟ ਤੱਕ ਰੋਸਟ ਕਰ ਲਿਆ। ਤੇ ਮਸਾਲੇ ਜਿਹੜੇ ਹੈਗੇ ਨੇ ਰੋਸਟ ਹੋ ਚੁੱਕੇ ਹੋਏ ਨੇ। ਤੇ ਹੁਣ ਇੱਥੇ ਗੈਸ ਦੀ ਫਲੇਮ ਮੈਂ ਬੰਦ ਕਰ ਦਿੱਤੀ ਹੈ। ਤੇ ਹੁਣ ਜਿਹੜੇ ਬਾਕੀ ਦੇ ਮਸਾਲੇ ਨੇ ਉਹ ਬੰਦ ਫਲੇਮ ਤੇ ਹੀ ਪਾਵਾਂਗੇ ਕਿਉਂਕਿ ਉਹ ਬਹੁਤ ਜਲਦੀ ਗਰਮ ਹੋ ਜਾਂਦੇ ਨੇ। ਹੁਣ ਇੱਥੇ ਮੈਂ ਪਾਇਆ ਡੇਢ ਚਮਚ ਮੇਥੀ ਦਾਣਾ ਤੇ ਤਿੰਨ ਵੱਡੇ ਚਮਚ ਪੀਲੀ ਸਰੋਂ ਦੇ। ਪੀਲੀ ਸਰੋਂ ਜਿਹੜੀ ਹੈਗੀ ਉਹ ਜ਼ਿਆਦਾ ਪੈਂਦੀ ਏ। ਤੇ ਦੋ ਵੱਡੇ ਚਮਚ ਮੈਂ ਕਾਲੀ ਸਰੋਂ ਤੇ ਡੇਢ ਚਮਚ ਕਲੌਂਜੀ ਦਾ ਇੱਥੇ ਪਾ ਲਿਆ। ਨਾਲ ਹੀ ਇੱਕ ਚਮਚ ਮੈਂ ਅਜਵਾਇਨ ਦਾ ਵੀ ਪਾ ਲਿਆ। ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਤਾਂ ਜੋ ਜਿਹੜੇ ਮਸਾਲੇ ਆਪਾਂ ਹੁਣ ਬਾਅਦ ਵਿੱਚ ਪਾਏ ਨੇ ਉਹਨਾਂ ਨੂੰ ਵੀ ਹਲਕਾ ਜਿਹਾ ਸੇਕ ਲੱਗ ਜੇ। ਜਦੋਂ ਇਹ ਸਾਰੀਆਂ ਚੀਜ਼ਾਂ ਚੰਗੀ ਤਰ੍ਹਾਂ ਠੰਡੀਆਂ ਹੋ ਜਾਣਗੀਆਂ, ਫਿਰ ਇਹਨਾਂ ਨੂੰ ਆਪਾਂ ਮਿਕਸੀ ਦੇ ਜਾਰ ਦੇ ਵਿੱਚ ਦਰਦਰਾ ਜਿਹਾ ਪੀਸ ਲਵਾਂਗੇ। ਤੇ ਹੁਣ ਇੱਕ ਸਾਈਡ ਤੇ ਮੈਂ ਕੜਾਈ ਦੇ ਵਿੱਚ ਤੇਲ ਵੀ ਰੱਖਿਆ ਹੋਇਆ ਗਰਮ। ਤੇ ਇੱਥੇ ਮੈਂ ਦੇਖੋ ਦੋ ਵੱਡੇ ਕੱਪ ਸਰੋਂ ਦਾ ਤੇਲ ਚੰਗੀ ਤਰ੍ਹਾਂ ਗਰਮ ਕਰ ਲਿੱਤਾ ਹੈ ਤੇ ਇਸ ਦੀ ਕੁੜੱਤਣ ਸਾਰੀ ਕੱਢ ਲਿੱਤੀ ਹੋਈ ਹੈ। ਤੇ ਇੱਕ ਸਾਈਡ ਤੇ ਮਸਾਲੇ ਵੀ ਮੈਂ ਦਰਦਰੇ ਜਿਹੇ ਇੱਥੇ ਦੇਖੋ ਪੀਸ ਕੇ ਰੱਖ ਲਿੱਤੇ ਨੇ।
ਤੇ ਤੇਲ ਜਿਹੜਾ ਹੈਗਾ ਉਹ ਚੰਗੀ ਤਰ੍ਹਾਂ ਠੰਡਾ ਹੋ ਚੁੱਕਾ ਹੈ। ਹੁਣ ਇਸ ਦੇ ਵਿੱਚ ਮੈਂ ਅੱਧਾ ਚਮਚ ਹੀਂਗ ਪਾ ਦਿੱਤੀ ਹੈ, ਨਾਲ ਹੀ ਇੱਕ ਚਮਚ ਮੈਂ ਕਸ਼ਮੀਰੀ ਲਾਲ ਮਿਰਚ ਪਾਈ ਹੈ, ਇਹ ਮੈਂ ਰੰਗਤ ਦੇ ਲਈ ਪਾਈ ਹੈ। ਇਹਨਾਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਅੰਬ ਦਾ ਅਚਾਰ ਗਰਮੀ ਹੋਏ ਜਾਂ ਸਰਦੀ, ਹਰ ਮੌਸਮ ਦੇ ਵਿੱਚ ਬਹੁਤ ਵਧੀਆ ਲੱਗਦਾ ਹੈ ਤੇ ਲੰਮੇ ਸਮੇਂ ਤੱਕ ਇਹ ਖਰਾਬ ਨਹੀਂ ਹੁੰਦਾ। ਤੇ ਸਾਰੇ ਦਰਦਰੇ ਪੀਸੇ ਹੋਏ ਮਸਾਲੇ ਹੁਣ ਮੈਂ ਤੇਲ ਦੇ ਵਿੱਚ ਪਾ ਦਿੱਤੇ ਨੇ ਤੇ ਨਾਲ ਹੀ ਇੱਥੇ ਮੈਂ ਦੋ ਚਮਚ ਹਲਦੀ ਪਾਊਡਰ ਵੀ ਪਾ ਦਿੱਤਾ ਹੈ। ਤੇ ਹੁਣ ਇਹਨਾਂ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ। ਅੰਬ ਦਾ ਅਚਾਰ ਬਹੁਤ ਹੀ ਜ਼ਿਆਦਾ ਸਵਾਦ ਲੱਗਦਾ ਹੈ, ਦਾਲ ਫੁਲਕੇ, ਸਬਜ਼ੀ ਫੁਲਕੇ ਨਾਲ ਸਵਾਦ ਲੱਗਦਾ ਹੈ। ਜੇ ਦਾਲ ਜਾਂ ਸਬਜ਼ੀ ਨਾ ਹੋਏ ਤਾਂ ਕੱਲੀਆਂ ਪਰੌਂਠੀਆਂ ਦੇ ਨਾਲ ਵੀ ਇਹ ਬਹੁਤ ਜ਼ਿਆਦਾ ਸਵਾਦ ਲੱਗਦਾ ਹੈ। ਤੇ ਦੇਖੋ, ਇਹ ਸਾਰੀਆਂ ਚੀਜ਼ਾਂ ਮਿਕਸ ਹੋ ਗਈਆਂ ਨੇ ਤੇ ਇਹਨਾਂ ਨੂੰ ਪੰਜ ਮਿੰਟ ਤੱਕ ਢੱਕ ਕੇ ਇਸੇ ਤਰ੍ਹਾਂ ਪਿਆ ਰਹਿਣ ਦਾਂਗੇ। ਤੇ ਹੁਣ ਦੇਖੋ, ਪੰਜ ਮਿੰਟ ਹੋ ਗਏ ਹੋਏ ਨੇ, ਪਲੇਟ ਉਤਾਰ ਕੇ ਦੇਖਦੇ ਹਾਂ। ਤੇ ਦੇਖੋ, ਪੰਜ ਮਿੰਟ ਹੋ ਗਏ ਹੋਏ ਨੇ ਤੇ ਜਿਹੜੇ ਮਸਾਲੇ ਹੈਗੇ ਨੇ ਉਹ ਕਾਫੀ ਜ਼ਿਆਦਾ ਫੁੱਲ ਚੁੱਕੇ ਨੇ। ਤੇ ਹੁਣ ਇੱਧਰ ਮੈਂ ਜਿਹੜੇ ਅੰਬ ਸੁਕਾਉਣ ਦੇ ਲਈ ਰੱਖੇ ਹੋਏ ਸੀ ਪੱਖੇ ਨੀਚੇ, ਉਹ ਵੀ ਦੇਖੋ ਸੁੱਕ ਗਏ ਹੋਏ ਨੇ ਚੰਗੀ ਤਰ੍ਹਾਂ। ਇਹਨਾਂ ਨੂੰ ਇੱਕ ਬਰਤਨ ਦੇ ਵਿੱਚ ਨਿਕਾਲ ਲਿੱਤਾ ਹੈ। ਤੇ ਹੁਣ ਜਿਹੜੇ ਸਾਰੇ ਮਸਾਲੇ ਹੈਗੇ ਨੇ ਤੇਲ ਦੇ ਵਿੱਚ ਡਿਪ ਕੀਤੇ ਹੋਏ, ਉਹ ਸਾਰੇ ਇਸ ਦੇ ਵਿੱਚ ਪਾ ਦਾਂਗੇ। ਇਹਨਾਂ ਮਸਾਲਿਆਂ 'ਚੋਂ ਬਹੁਤ ਵਧੀਆ ਖੁਸ਼ਬੂ ਆ ਰਹੀ ਹੈ। ਤੇ ਹੁਣ ਇਸ ਦੇ ਵਿੱਚ ਪਾਵਾਂਗੀ ਮੈਂ ਦੋ ਸੌ ਗ੍ਰਾਮ ਨਮਕ। ਜੇ ਆਪਾਂ ਦੋ ਕਿਲੋ ਅੰਬ ਲਏ ਨੇ ਤਾਂ ਉਹਦੇ ਵਿੱਚ ਦੋ ਸੌ ਗ੍ਰਾਮ ਨਮਕ ਪਏਗਾ, ਮਤਲਬ ਕਿ ਇੱਕ ਕਿਲੋ ਅੰਬ ਵਿੱਚ ਸੌ ਗ੍ਰਾਮ, ਦੋ ਕਿਲੋ ਅੰਬ ਦੇ ਵਿੱਚ ਦੋ ਸੌ ਗ੍ਰਾਮ। ਨਮਕ ਦੀ ਮਾਤਰਾ ਇਸ ਤੋਂ ਘੱਟ ਨਹੀਂ ਰੱਖਣੀ, ਜੇ ਨਮਕ ਘੱਟ ਹੋਏ ਤਾਂ ਵੀ ਅਚਾਰ ਖਰਾਬ ਹੋ ਜਾਂਦਾ ਹੈ। ਤੇ ਦੇਖੋ, ਨਮਕ ਪਾ ਕੇ ਮੈਂ ਸਾਰੀਆਂ ਚੀਜ਼ਾਂ ਚੰਗੀ ਤਰ੍ਹਾਂ ਮਿਕਸ ਕਰ ਰਹੀ ਹਾਂ। ਤੇ ਦੇਖੋ, ਇਹ ਸਾਰੀਆਂ ਚੀਜ਼ਾਂ ਚੰਗੀ ਤਰ੍ਹਾਂ ਮਿਕਸ ਹੋ ਗਈਆਂ ਹੋਈਆਂ ਨੇ। ਸਾਰੇ ਮਸਾਲਿਆਂ ਦੀ ਕੋਟਿੰਗ ਜਿਹੜੀ ਹੈਗੀ ਹੈ ਅੰਬ ਦੇ ਉੱਪਰ ਚੰਗੀ ਤਰ੍ਹਾਂ ਹੋ ਗਈ ਹੋਈ ਹੈ। ਤੇ ਸਾਰਾ ਅਚਾਰ ਚੰਗੀ ਤਰ੍ਹਾਂ ਇੱਥੇ ਮੈਂ ਮਿਕਸ ਕਰ ਦਿੱਤਾ ਹੋਇਆ। ਤੇ ਹੁਣ ਇਸ ਨੂੰ ਆਪਾਂ ਢੱਕ ਦੇਵਾਂਗੇ। ਤੇ ਹੁਣ ਇਸ ਨੂੰ ਮੈਂ ਢੱਕ ਕੇ ਤਕਰੀਬਨ ਦੋ ਕੁ ਘੰਟੇ ਲਈ ਧੁੱਪ ਦੇ ਵਿੱਚ ਰੱਖ ਦਿੱਤਾ। ਤੇ ਦੋ ਘੰਟੇ ਹੋ ਚੁੱਕੇ ਨੇ, ਆਪਾਂ ਹੁਣ ਇੱਕ ਵਾਰੀ ਅਚਾਰ ਨੂੰ ਦੇਖਦੇ ਹਾਂ। ਤੇ ਦੇਖੋ, ਅਚਾਰ ਦੇ ਵਿੱਚ ਜਿੰਨਾ ਵੀ ਤੇਲ ਸੀ ਉਹ ਸਾਰਾ ਅਚਾਰ ਦੇ ਨੀਚੇ ਚਲਾ ਗਿਆ। ਇਹਦਾ ਮਤਲਬ ਕਿ ਜਿਹੜਾ ਅੰਬ ਦਾ ਅਚਾਰ ਹੈ ਉਹ ਬਹੁਤ ਵਧੀਆ ਤਰੀਕੇ ਦੇ ਨਾਲ ਬਣ ਚੁੱਕਾ ਹੋਇਆ ਹੈ। ਤੇ ਅਚਾਰ ਨੂੰ ਫਿਰ ਤੋਂ ਇੱਕ ਵਾਰੀ ਚੰਗੀ ਤਰ੍ਹਾਂ ਹਿਲਾ ਲੈਂਦੇ ਹਾਂ। ਅਚਾਰ ਦੇਖੋ ਬਹੁਤ ਹੀ ਜ਼ਿਆਦਾ ਵਧੀਆ ਤਰੀਕੇ ਦੇ ਨਾਲ ਬਣ ਚੁੱਕਾ ਹੋਇਆ ਹੈ।
ਤੇ ਜਦੋਂ ਵੀ ਅਚਾਰ ਬਣ ਜਾਏ ਤਾਂ ਉਸ ਤੋਂ ਬਾਅਦ ਆਪਾਂ ਇਸ ਅਚਾਰ ਨੂੰ ਕਿਸੇ ਕੱਚ ਦੇ ਜਾਂ ਫਿਰ ਚੀਨੀ ਮਿੱਟੀ ਦੇ ਬਰਤਨ ਦੇ ਵਿੱਚ ਰੱਖਣਾ ਹੈ। ਉਹਦੇ ਵਿੱਚ ਅਚਾਰ ਕਦੇ ਵੀ ਖਰਾਬ ਨਹੀਂ ਹੁੰਦਾ। ਤੇ ਜਿਸ ਬਰਤਨ ਵਿੱਚ ਤੁਸੀਂ ਅਚਾਰ ਰੱਖਣਾ, ਉਹ ਬਰਤਨ ਬਿਲਕੁਲ ਸੁੱਕਿਆ ਹੋਇਆ ਹੋਣਾ ਚਾਹੀਦਾ ਹੈ, ਬਿਲਕੁਲ ਵੀ ਗਿੱਲਾ ਨਹੀਂ ਹੋਣਾ ਚਾਹੀਦਾ। ਅਚਾਰ ਨੂੰ ਕਦੇ ਵੀ ਗਿੱਲਾ ਚਮਚ ਨਹੀਂ ਲਗਾਈਦਾ, ਨਾ ਹੀ ਆਟੇ ਵਾਲੇ ਹੱਥ ਲਗਾਈਦੇ ਨੇ।